ਹਾਂਜੀ।
Preet Jatti ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ।
ਤੁਹਾਨੂੰ ਦੱਸਣਾ ਕਿ ਪਾਰਕਿੰਗਾਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕਿੰਗਾਂ ਤਰਨ ਤਾਰਨ ਦੇ ਵਿੱਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਉਹ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਵਾਰ-ਵਾਰ ਟੌਰਚਰ ਕਰਦੇ ਪਏ ਹੋ ਯਾਰ?
ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਪਾ ਰਹੇ ਜੀ ਨੈਟ ਤੇ? ਹੈਂ?
ਕਿਹੜੀ ਵੀਡੀਓ? ਦੱਸੋ।
ਕੋਈ ਨਹੀਂ, ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਤੁਹਾਡਾ ਹੋਇਆ ਤੁਸੀਂ
ਨਾਰਮਲ ਸੌਂਗਸ ਤੇ ਵੀਰੇ, ਅੰਕਲ, ਤੁਸੀਂ ਜੋ ਵੀ ਹੋ, ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ। ਮੈਂ ਕੀ ਗਲਤ ਕਰਦੀ ਪਈ? ਉਹ ਤਾਂ ਸਾਰੇ ਕਰਦੇ ਨਾ। ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਇਹੀ ਗੱਲ ਹੋਈ ਨਾ ਕਿ ਤੁਸੀਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਬੰਦ ਕਰ ਦਿਓ, ਉਹ ਮੈਂ ਬੰਦ ਕੀਤੀ। ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਣ ਡਈ ਆ, ਉਹ ਮੈਨੂੰ ਨਹੀਂ ਪਤਾ। ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ, ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ। ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ, ਇਹ ਗੱਲ ਮੈਂ ਮੰਨ ਲਈ ਸੀਗੀ।
ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਗਲਤ ਵੀਡੀਓ ਨਹੀਂ ਪਾਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ
ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ
ਬਕਾਇਦਾ ਨਹੀਂ ਕਰ ਸਕਦਾ, ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ?
ਉਹਨਾਂ ਨੇ ਜਾਣਾ ਬਾਹਰ, ਸਾਲ ਡੇਢ ਸਾਲ ਨੂੰ ਜਾਣਾ ਵਾ। ਮੈਂ ਉਦੋਂ ਚੱਕ ਲਊ, ਮੈਂ ਸਾਲ ਡੇਢ ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ।
ਤੇ ਇੱਧਰ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕਿਉਂ ਨਹੀਂ? ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ?
ਮੈਂ ਜਿਹੜੀ ਚੀਜ਼ ਦੀ ਮਾਫੀ ਮੰਗਣ ਨੂੰ ਕਿਹਾ, ਮੈਂ ਮੰਗੀ ਸੀ ਨਾ।
ਪਿਆਰ ਨਾਲ ਗੱਲ ਕਰਦੇ ਪਏ, ਅਸੀਂ ਬੇਵਕੂਫ ਬੈਠੇ?
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੱਕੋ, ਡੇਢ ਦੋ ਸਾਲ ਨੂੰ ਮੈਂ ਆਪਣਾ ਵੀ ਬੰਦ ਕਰ ਦੂੰ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰੇ 5 ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਤੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ, ਨਹੀਂ, ਡਿਪਰੈਸ਼ਨ ਦੀ ਵੀਡੀਓ ਪੈਂਦੀਆਂ ਵਾ, ਡਿਪਰੈਸ਼ਨ ਦੇ ਬੰਦਾ ਲਾਈਵ ਆਉਂਦਾ।
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਤਾਂ ਸਭ ਕੁਝ ਹੋ ਜਾਂਦਾ ਆ।
2 ਦਿਨ ਦਾ ਸਮਾਂ ਦਿੰਨਾ ਵਾ, 2 ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਅੰਜਾਮ ਵੇਖ ਲਿਓ ਤੁਸੀਂ ਦੋਵੇਂ।
ਚਲੋ ਠੀਕ ਆ, ਓਕੇ।
ਘਰ ਵਾਲੀ, ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ, ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਹਾਂ।